ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਭੈਣ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗੀ, like, share ਤੇ ਸੋਹਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਟਾਈਮ ਹੋ ਗਿਆ ਜੀ 7:30 ਦਾ, ਤੇ ਆਪਾਂ ਲਾ ਰਹੇ ਹਾਂ ਝਾੜੂ ਤੇ ਮੰਮੀ ਕੱਪੜੇ ਝੱਲ ਰਹੇ ਆ। ਕੇਰਾਂ ਪਸ਼ੂ ਵਾਲਾ ਕੰਮ ਆ ਜਿਹੜਾ ਗੋਹੇ ਕੂੜੇ ਵਾਲਾ, ਕੇਰਾਂ ਪਸ਼ੂ ਵਾਲਾ ਕੰਮ ਆਪਾਂ ਜੀ ਮੋਟਾ ਮੋਟਾ ਜਿਹੜਾ ਨਿਬੇੜਤਾ, ਗੋਹਾ ਸੁੱਟਿਆ ਹੈ ਤੇ ਪਾਣੀ ਪਾਣੀ ਜਸ਼ਨ ਰੈਡੀ ਪਈ ਜਾਂਦੇ ਆ, ਬੋਕਰ ਬੁੱਕਰ ਮੋਟੀ ਮੋਟੀ ਲਾ ਕੇ ਨਾ ਫਿਰ ਆਪਾਂ ਆ ਗਏ ਇੱਧਰਲੇ ਕੰਮਾਂ 'ਤੇ। ਮੈਂ ਕਿਹਾ ਚਲੋ ਸੋਚਣਾ, ਕਈ ਦਿਨ ਹੋ ਗਏ ਸੀਗੇ, ਮੈਂ ਕਿਹਾ ਝਾੜੂ ਪੋਚੇ ਵਾਲਾ ਕੰਮ ਤੇ ਹੋਰ ਸ਼ੇਅਰ ਨਹੀਂ ਹੋਇਆ ਸੀ, ਅੱਜ ਉਹ ਕੰਮ ਸ਼ੇਅਰ ਕਰਦੇ ਆ। ਤੇ ਰੋਜ਼ ਫਿਰ ਰੋਜ਼ ਉਹੀ ਕੰਮ ਦੇ ਪੁੱਤ ਇਹ ਉਹ ਆਗਾ ਆਪਣੇ ਨਾ ਆਹ ਸਰਗਾ ਜਿਹਾ ਨੀ ਜਿਹੜਾ ਲੱਗਿਆ ਆਪਣੀ ਛੱਤਾਂ ਤੇ, ਸਲਾਬ ਫੜਨੇ ਕਰਕੇ ਉਹ ਸਰਗਾ ਜਿਹਾ ਡਿੱਗਿਆ ਹੋਇਆ ਆਹ ਨੂੰ ਸਲਾਬ ਚ ਕੱਢ ਕੇ ਲਈ।
ਕਿਹੜੀ ਚੋਂ?
ਆਹ ਲੋਹਾ ਜਿਹਾ ਦੇ ਆਹ ਸਲਾਬ ਚ ਨਹੀਂ ਪੇਟੀਆਂ ਵਾਲੀ। ਐਤਕੀ ਆਪਾਂ ਪਤਾ ਕੀ ਕਰਾਂਗੇ ਜਸ਼ਨ?
ਹੂੰ।
ਜਦੋਂ ਦੀਵਾਲੀ ਦੀਆਂ ਸਫਾਈਆਂ ਕਰੀਆਂ, ਆਪਾਂ ਪੇਟੀ ਚੱਕ ਕੇ ਉਹ ਕਮਰੇ ਵਾਲੀ ਉੱਤੇ ਧਰਾਂਗੇ।
ਹੂੰ।
ਓਕੇ।
ਹੂੰ, ਦੋਨੇ?
ਨਹੀਂ, ਪੇਟੀ ਧਰ ਦਾਂਗੇ ਅਲਮਾਰੀ 'ਚ, ਪੇਟੀ ਪੇਟੀ ਧਰਾਂਗੇ, ਕਮਰਾ ਥੋੜਾ ਜਿਹਾ ਖੁੱਲ ਜੂਗਾ, ਠੀਕ ਨੀ?
ਹੂੰ।
ਬਾਕੀ ਜੀ ਕੱਲ ਸਾਰੇ ਭੈਣ ਭਰਾਵਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕਰੇ ਜੀ, ਡੈਡੀ ਗਏ ਸੇਵਾ ਤੇ ਗਏ ਆ, ਤਾਂ ਕਹਿੰਦੇ ਬਹੁਤ ਹੀ ਵੀ ਪੁੰਨ ਦਾ ਕੰਮ ਆ ਹਨਾ। ਸਾਡੇ ਤਾਂ ਜੀ ਤਰਕੀਨਾਂ ਵਾਲੇ ਘਰ ਲਾਉਂਦੇ, ਇਹ ਵੀ ਨਹੀਂ ਹੱਲਦਾ, ਵਾਲੇ ਘਰ ਲਾਉਂਦੀਆਂ। ਤੇ ਚਲੋ ਜੀ ਹਨਾ, ਸੇਵਾ ਚਲੋ ਪੁੰਨ ਦਾ ਕੰਮ ਆ ਹਨਾ। ਤੇ ਸਾਡੇ ਡੈਡੀ ਜਾ ਵੜਦੇ ਹੁੰਦੇ ਆ ਜੀ, ਉਹਨਾਂ ਨੂੰ ਘੋਲ ਨਹੀਂ ਹੁੰਦੀ ਸਾਡੇ ਡੈਡੀ ਨੂੰ ਕਿਤੇ ਵੀ ਕੋਈ ਇਹੋ ਜਿਹਾ ਕੰਮ ਹੋਵੇ ਜਾਂ ਜਿਵੇਂ ਕਿਤੇ ਵੀ। ਸਾਡੇ ਡੈਡੀ ਤਾਂ ਉੱਧਰ ਵੀ ਗਏ ਹੋਏ ਹੈਗੇ, ਆਗਰਾ ਵੀ ਗਏ ਹੋਏ ਆ ਸਾਡੇ ਡੈਡੀ, ਹੇਮਕੁੰਟ ਸਾਹਿਬ ਵੀ ਗਏ ਹੋਏ ਆ, ਮਣੀਕਰਨ ਸਾਹਿਬ ਵੀ ਗਏ ਹੋਏ ਆ, ਸਾਰੇ ਕਿਤੇ ਜਾ ਕੇ ਤੇ ਸਾਰੇ ਕਿਤੇ ਘੁੰਮ ਆਏ, ਸਾਰੀ ਯਾਤਰਾ ਕਰੀ ਹੋਈ ਹੈ ਡੈਡੀ ਨੇ ਸਾਡੇ। ਤੇ ਜਾਣ ਆਉਣ ਦਾ ਸਾਡੇ ਡੈਡੀ ਨੂੰ ਜਮਾਂ ਘੋਲ ਨਹੀਂ ਹੁੰਦੀ, ਜਾ ਵੜਦੇ ਹੁੰਦੇ। ਕਿਉਂ ਵੀ ਜਸ਼ਨ?
ਹੂੰ।
ਤੂੰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਆਪਾਂ ਲਾ ਲਈਏ ਉਹਦਾ ਝਾੜੂ, ਬਸ ਝਾੜੂ ਲਾ ਕੇ ਉਹਦਾ ਮਗਰ ਦੀ ਮਗਰ ਲਾ ਲਾਂਗੇ ਪੋਚਾ। ਥੋੜਾ ਜਿਹਾ ਨਾ ਆਪਣਾ ਝਾੜੂ ਛੋਟਾ ਹੋ ਗਿਆ, ਮੰਗਵਾਵਾਂਗੇ ਅੱਜ, ਮੰਗਵਾਵਾਂਗੇ। ਉਹ ਤਾਂ ਡੰਡੀ ਜਿਹੀ ਦਾ ਕਰਕੇ ਨਹੀਂ ਪਤਾ ਲੱਗਦਾ ਵੀ ਇਹ ਡੰਡੀ ਜਿਹੀ ਲੱਗੀ ਹੈ, ਤੇ ਪਰ ਥੋੜਾ ਜਿਹਾ ਨਾ ਟਾਈਮ ਜ਼ਿਆਦਾ ਲੱਗਦਾ ਘਰ ਸੀ ਨਾ। ਇਹ ਲੋਰਾਂ ਵਧੀਆ ਪਈਆਂ ਇਹਨਾਂ ਦੀ, ਲੱਖ ਸੋਹਣੀ ਢਿੱਲੀ ਹੋ ਗਈ।
ਹੋਰ ਪਾਈ ਜਾਵੇ ਲਿਆ ਕੇ।
ਹੋਰ ਪਾ ਦਾਂਗੇ ਲਿਆ ਕੇ, ਦੂਜੀ।
ਜਿਹੜੀ ਲੀਲੀ ਲੋਅਰ ਆ ਉਹਦੀ ਵੀ ਢਿੱਲੀ ਹੋ ਗਈ।
ਉਹ ਤਾਂ ਨਵੀਂ ਪਈ ਆ ਹਜੇ।
ਹਾਂ, ਨਵੀਂ ਪਈ ਆ ਉਹ ਵੀ। ਹੋਰ ਲਿਆ ਕੇ ਪਾ ਦਾਂਗੇ ਪਤਲੀ ਜਿਹੀ। ਅੱਜ ਇਹਦੀ ਪੈਂਟ ਵੀ ਉਹ ਕਰ ਦੂੰਗਾ ਵੀ ਜਸ਼ਨ ਯਾਦ ਕਰਾਈ ਮੇਰੇ ਚੰਗਾ।
ਠੀਕ ਹੈ।
ਸਕੂਲ ਵਾਲੀ ਹੋਰ ਥੋੜੀ ਜਿਹੀ ਉਂਗਲ ਸਿੱਧੀ ਕਰ ਦੇ।
ਮੇਲਾ ਪੈਂਟ ਵੀ ਕਰਨ ਵਾਲੀ ਆ ਇਹਦੀ।
ਕਿਹੜੀ?
ਪੈਂਟ ਹੀ ਲੀਲੀ ਪੈਂਟ ਹੀ
ਲੀਲੀ।
ਲੀਲੀ।
ਕਰਨੀ।
ਲੀਲੀ ਪੈਂਟ
ਲੀਲੀ।
ਸਕੂਲ ਵਾਲੀ ਲੀਲੀ।
ਸਕੂਲ ਵਾਲੀ ਹੈ।
ਕਿੰਨਾ ਹੋ ਗਏ ਲਿਆਂਦੀ ਨੂੰ? ਕਿੰਨਾ ਚਿਰ ਹੋ ਗਿਆ? ਮਹੀਨਾ ਹੀ ਹੋਇਆ, ਮਹੀਨੇ ਹੀ ਹੋਇਆ ਮੇਰੇ ਹਿਸਾਬ।
ਨਹੀਂ ਨਹੀਂ, ਜ਼ਿਆਦੇ ਹੋ ਗਿਆ, ਮਹੀਨਾ ਨਹੀਂ ਹੋਇਆ।
ਨਾ ਨਾ, ਮਹੀਨੇ।
ਹਾਂ, ਮਹੀਨੇ ਹੀ ਹੋਇਆ, ਸਾਲ ਤਾਂ ਨਹੀਂ ਹੋਇਆ, ਮਹੀਨੇ ਹੀ ਹੋਇਆ ਪੁੱਤ ਹਜੇ ਤੱਕ।
2-3 ਮਹੀਨੇ ਤਾਂ ਹੋ ਹੀ ਗਏ ਹੋਣਗੇ।
ਸਮਾਈ ਸੀ ਉਦੋਂ ਪਾਪਾ ਵੀ, ਮੇਰੇ ਪਾਪਾ ਗਏ ਸੀਗੇ ਲੈ ਟੇਲਰ ਤੋਂ। ਹੋ ਗਏ ਹੋਣਗੇ 4 ਮਹੀਨੇ, 3-4 ਮਹੀਨੇ।
6 ਮਹੀਨਿਆਂ ਤੋਂ ਬਦਲਣੀ ਚਾਹੀਦੀ ਹੈ।
ਨਹੀਂ, ਨੀਵੀਂ ਹੋ ਜੂਗੀ ਇਹ। ਜਿਹੜੀ ਤੇਰੀ ਪੁਰਾਣੀ ਪੈਂਟ ਪਈ ਆ, ਉਹਦਾ ਕੱਪੜਾ ਥੱਲੇ ਲਾ ਦਾਂਗੇ, ਜਿਹੜਾ ਇਹਦਾ ਕੱਪੜਾ ਉਹ ਬਾਹਰ ਕੱਢ ਦਾਂਗੇ ਥੱਲੇ ਥੋੜੀ ਜਿਹੀ।
ਹੂੰ।
ਲਓ ਜੀ, ਆਪਾਂ ਲੱਗ ਗਏ ਪੋਚੇ ਲਾਉਣ। ਕਮਰੇ 'ਚ ਮੈਂ ਲਾ ਲਈ ਤੇ ਆਪਣਾ ਟਰੈਕਟਰ ਹੈ ਨਹੀਂ, ਗੈਲਰੀ ਜਮਾਂ ਖਾਲੀ ਖਾਲੀ ਲੱਗਦੀ ਹਨਾ ਜਸ਼ਨ?
ਹੂੰ।
ਡੈਡੀ ਹੋਰੇ ਪਹੁੰਚੇ ਆ ਜੀ ਰਾਤ। ਹੁਣ ਜਸ਼ਨ ਕਿੰਨੇ ਕੁ ਵਜੇ ਗਏ ਸੀ ਆਪਾਂ? 8 ਵਜੇ ਹਨਾ?
ਹੂੰ।
8 ਵਜੇ ਪਹੁੰਚੇ ਸੀ ਰਾਤ। ਸਵੇਰ ਦੇ ਤੁਰੇ 5 6 ਵਜੇ ਦੇ ਤੁਰੇ ਤੇ 8 ਵਜੇ ਪਹੁੰਚੇ, ਕਿਉਂਕਿ ਟਰੈਕਟਰਾਂ ਤੇ ਟਾਈਮ ਲੱਗ ਜਾਂਦਾ ਜੀ। ਫਿਰ ਰਾਹ ਦੇ ਵਿੱਚ ਵੀ ਕੋਈ ਲੰਗਰ ਪ੍ਰਸ਼ਾਦਾ ਛਕਿਆ ਹੋਊਗਾ।
ਬਠਿੰਡੇ ਵਿੱਚ ਦੀ ਗਏ ਆ ਨਾ?
ਝੀਲਾਂ ਕੋਲ ਦੀ ਗਏ ਆ, ਝੀਲਾਂ ਕੋਲ ਦੀ। ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਗਾਣਾ ਨੀ ਜਿਹੜਾ। ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੀ ਦੀਦੀ ਤੁਸੀਂ ਜਸ਼ਨ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਘਰ ਪਾ ਲਿਓ। ਪਾਵਾਂਗੇ ਭੈਣੇ ਘਰ, ਜਸ਼ਨ ਦੇ ਵਿਆਹ ਤੋਂ ਪਹਿਲਾਂ ਹੀ ਪਾਵਾਂਗੇ, ਕਿਉਂਕਿ ਅੱਜ ਕੱਲ੍ਹ ਅਗਲਾ ਨਾ ਵੀ ਨਾ ਤਾਂ ਅਗਲਾ ਐਂ ਦੇਖੇ ਵੀ ਕੰਮ ਕਰਦੇ ਆ ਜਾਂ ਹਨਾ, ਅਗਲਾ ਅੱਜ ਕੱਲ੍ਹ ਐਂ ਦੇਖਦਾ ਵੀ ਘਰ ਹੋਣਾ ਚਾਹੀਦਾ। ਤੇ ਬਾਕੀ ਜੀ ਜ਼ਰੂਰੀ ਹੁੰਦਾ ਘਰ ਤਾਂ ਹਨਾ, ਦੋ ਕੋਠੇ ਹੋਣ ਵਧੀਆ ਹੋਣ ਹਨਾ। ਹੁਣ ਜਿਵੇਂ ਮੀਂਹ ਕਣੀ 'ਚ ਆਪਾਂ ਨੂੰ ਦਿੱਕਤ ਹੋ ਜਾਂਦੀ ਹੈ ਤੇ ਔਖਾ ਤਾਂ ਬਹੁਤ ਹੋ ਜਾਂਦਾ ਗਾ ਜਦੋਂ ਜ਼ਿਆਦਾ ਮੀਂਹ ਆ ਜਾਂਦਾ। ਪਾਵਾਂਗੇ ਜੀ ਘਰ ਤਾਂ, ਬਸ ਵਾਹਿਗੁਰੂ ਲੱਗੇ ਪਏ ਆ ਕੇਰਾਂ ਮਿਹਨਤਾਂ ਤੇ ਜ਼ੋਰ ਕਰ ਰੱਖਿਆ ਪੂਰਾ ਹਨਾ, ਤੇ ਵਾਹਿਗੁਰੂ ਮੁੱਲ ਪਾਊਗਾ ਤੇ ਫਿਰ ਸੋਹਣਾ ਜਿਹਾ ਘਰ ਪਾ ਕੇ ਦੇਵਾਂਗੇ ਜਸ਼ਨ ਨੂੰ।
ਬਾਕੀ ਇਹਦੀ ਕਿਸਮਤ ਵੀ, ਪੜ੍ਹ ਲਿਖ ਲਿਆ ਆਪਾਂ ਤਾਂ ਕਹਿੰਦੇ ਆ ਹਨਾ, ਕਿਉਂਕਿ ਇੱਕ ਤਾਂ ਐਂ ਹੁੰਦਾ ਜੀ ਖੁੱਲੀ ਖੇਤੀ ਹੁੰਦੀ ਹੈ ਹਨਾ, ਚਲੋ ਵੀ ਬੰਦੇ ਨੂੰ ਐਂ ਹੁੰਦਾ ਵੀ ਚਲੋ ਖੇਤੀ ਕਰ ਲਾਂਗੇ ਹਨਾ, ਖੁੱਲਾ ਵਾਹਣ। ਪਰ ਥੋੜਾ ਜਿਹਾ ਜਦੋਂ ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਹੁਣ ਸਾਡੇ ਵਰਗੇ ਨਿੱਕੇ ਜ਼ਿਮੀਂਦਾਰ ਹੁੰਦੇ ਆ, ਖੇਤੀ ਕਰਦੇ ਆ ਭਲਾਂ ਦੀ, ਪਰ ਆਖਦੇ ਹੁੰਦੇ ਹੈਗੇ ਵੀ ਰੇਹਾਂ ਸਪਰੇਹਾਂ ਦੇ ਖਰਚੇ ਲੈ ਕੇ ਬਹਿ ਜਾਂਦੇ ਹੈਗੇ, ਪੱਲੇ ਤਾਂ ਕੁਛ ਨਹੀਂ ਪੈਂਦਾ। ਬਸ ਇੱਕ ਆਖਦੇ ਹੁੰਦੇ ਹੈਗੇ ਵੀ ਜੱਟ ਜ਼ਿਮੀਂਦਾਰ ਨੂੰ ਖੇਤੀ ਕਰੇ ਬਿਨਾਂ ਸਰਦਾ ਨਹੀਂ ਹਨਾ। ਤੇ ਕਿਉਂਕਿ ਜੱਟ ਜ਼ਿਮੀਂਦਾਰ ਦੀ ਤਾਂ ਜਿਹੜੀ ਪਹਿਚਾਣ ਹੁੰਦੀ ਆ ਉਹ ਖੇਤੀ ਤੋਂ ਹੁੰਦੀ ਹੈ। ਤੇ ਬਾਕੀ ਮਿਹਨਤ ਕਰ ਰਹੇ ਆ ਜੀ, ਜਾਰੀ ਆ ਮਿਹਨਤ ਹਨਾ, ਪਾਵਾਂਗੇ ਸੋਹਣਾ ਜਿਹਾ ਘਰ ਜਿੱਦੇ ਵਾਹਿਗੁਰੂ ਨੇ ਉਹ ਕਰਿਆ। ਬਾਕੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਪੋਰਟ ਰਿਹਾ ਤਾਂ ਆਪਣੇ ਨਾਲ ਜੁੜੇ ਰਹੋ ਤੁਸੀਂ ਐਂਡ ਤੱਕ ਹਨਾ। ਫਿਰ ਆਪਾਂ ਘਰ ਵੀ ਦਿਖਾਵਾਂਗੇ ਤੁਹਾਨੂੰ ਜਦੋਂ ਪਾਇਆ ਹਨਾ, ਕਿ ਨਹੀਂ ਜਸ਼ਨ?
ਹੂੰ।
ਲਓ ਜੀ, ਮੰਮੀ ਲਾ ਰਹੇ ਆ ਬੋਕਰ। ਪਸ਼ੂ ਜਸ਼ਨ ਦੇ ਡੈਡੀ ਬੰਨ ਗਏ ਸੀਗੇ ਤੇ ਉਹ ਗਏ ਦੁੱਧ ਪਾਉਣ। ਟਾਈਮ ਪਸ਼ੂ ਤਾਂ ਜੀ 8 ਵਜੇ ਦੇ ਨਾਲ ਬੰਨ ਦਿੰਦੇ ਆ ਬਾਹਰ, ਕਿਉਂਕਿ ਸਭ ਕਦੇ 5 ਵਜੇ ਨੀਰਾ ਪੈ ਜਾਂਦਾ ਪਸ਼ੂਆਂ ਨੂੰ, ਕਦੇ 5:30 ਨੀਰਾ ਖਾ ਲੈਂਦੇ ਆ ਪਸ਼ੂ, ਰੱਜ ਲੈਂਦੇ ਆ, ਤੇ 8 ਵਜੇ ਦੇ ਨਾਲ ਤੇ ਫਿਰ ਬਾਹਰ ਬੰਨ। ਅੱਜ ਤਾਂ ਜਸ਼ਨ ਦੇ ਡੈਡੀ ਲੇਟ ਹੋ ਗਏ ਥੋੜ੍ਹਾ ਜਿਹਾ, ਦੁੱਧ ਪਾਉਣ ਬਾਅਦ ਚ ਗਏ। ਅੱਗੇ ਤਾਂ ਪਾਣੀ ਪਿਆ ਕੇ ਦੁੱਧ ਪਾ ਕੇ ਫੇਰ ਆ ਕੇ ਬੰਨ੍ਹਦੇ ਹੁੰਦੇ ਸੀਗੇ, ਅੱਜ ਪਹਿਲਾਂ ਹੀ ਬੰਨ੍ਹ ਕੇ ਥੋੜ੍ਹਾ ਲੇਟ ਹੋ ਗਏ। ਅੱਜ ਖੇਤ ਜਾ ਵੜੇ ਜਸ਼ਨੇ ਨਾਲ, ਜਸ਼ਨਾ ਬਾਹਲਾ ਕਰਨ ਲੱਗ ਗਿਆ, ਡੈਡੀ ਆਇਆ ਖੇਤ ਚੱਲੀਏ, ਖੇਤ ਚੱਲੀਏ, ਤੇ ਉੱਥੇ ਲਾਇਆ ਅੱਧਾ ਘੰਟਾ ਖੇਤ, ਕਿ ਨਹੀਂ ਮੰਮੀ?
ਹੋਰ ਕੋਈ ਹੈ ਨਹੀਂ ਸੀ ਗੇੜਾ ਮਾਰਨ ਵਾਲਾ ਖੇਤ।
ਹੋਰ ਅੱਗੇ ਤਾਂ ਡੈਡੀ ਵਗ ਜਾਂਦੇ ਸੀਗੇ, ਅੱਜ ਫਿਰ ਇਹ ਦੋਨੇ ਗਏ ਸੀ ਪਿਓ ਪੁੱਤ। ਲਓ ਜੀ, ਜਸ਼ਨੇ ਨੂੰ ਮਿਲੋ। ਹੁਣ ਬਦਾਮ ਖਾਂਦਾ ਮੁੰਡਾ ਰੋਟੀ ਦੇ ਟਾਈਮ ਤੇ, ਕਹਿੰਦੇ ਨਿਰਨੇ ਕਾਲਜੇ ਖਾਣੇ ਚਾਹੀਦੇ, ਹੁਣ ਖਾਂਦਾ। ਲਓ ਜੀ, ਪਸ਼ੂ ਤਾਂ ਬਹਿ ਗਏ, ਮੈਸਾਂ ਤਾਂ ਬਹਿ ਗਈਆਂ, ਤੇ ਬਸ ਆਹ ਨਿੱਕੀ ਲਾਡੋ ਵੀ ਬਹਿ ਗਈ। ਵੱਡਾ ਲਾਡਾ ਆਪਣਾ ਹੋਰ ਹੀ ਹੋ ਗਿਆ, ਪਤਾ ਨਹੀਂ ਕਿਵੇਂ ਜੇ ਮੂੰਹ ਇਹਦਾ, ਪਤਾ ਨਹੀਂ ਭਾਈ ਵੱਡੀ ਹੋ ਗਈ ਹੁਣ ਤਾਂ ਹੋ ਗਿਆ ਇੰਜ। ਹਾਂ, ਤੇ ਬਸ ਹੁਣ ਪਸ਼ੂ ਬਹਿ ਜਾਣਗੇ ਮਗਰ ਦੀ ਮਗਰ। ਮੈਂ ਲੈ ਕੇ ਆਈ ਸੀ ਅੱਗ ਮਚਾਉਣ ਵਾਸਤੇ ਆ ਨਿੱਕੀਆਂ ਨਿੱਕੀਆਂ ਲੱਕੜਾਂ ਜੀਆਂ, ਤੇ ਬਸ ਮੈਂ ਰੋਟੀ ਲੱਗਦੀ ਆ। ਜਿੰਮੀ ਆਪਣਾ ਇਹਨੇ ਨਾ ਭਾਈ ਰਾਤ ਡੈਡੀ ਹੈ ਨਹੀਂ ਸੀ ਤੇ ਰੋਟੀ ਨਹੀਂ ਖਾਧੀ, ਮਸਾਂ ਰੋਟੀ ਖਵਾਈ ਮਿੰਨਤਾਂ ਕਰ ਕਰਕੇ।
ਆਪਣੇ ਮੰਜੇ ਵਾਲੇ ਥਾਂ ਤੇ ਆ।
ਹਾਂ, ਜਿੱਥੇ ਡੈਡੀ ਮੰਜਾ ਡਾਉਂਦੇ ਹੁੰਦੇ ਉੱਥੇ ਹੀ ਪਿਆ ਰਿਹਾ। ਜਿੰਮੀ, ਆ ਜਿੰਮੀ ਸੁੱਤਾ ਪਿਆ। ਤੇ ਲਓ ਜੀ, ਆਪਣੀ ਜੀਰੀ ਚੈੱਕ ਕਰੋ, ਝੋਨਾ ਆਪਣਾ ਇੱਥੇ ਜੇ ਤਾਂ ਕੱਦ ਘੱਟ ਹੈ, ਉੱਥੇ ਜ਼ਿਆਦੇ ਹੈ। ਲਓ ਜੀ, ਬਸ ਹੁਣ ਤਾਂ ਜਸ਼ਨ ਕਿੰਨੇ ਕੁ ਦਿਨਾਂ ਚ ਆ ਜੂਗੀ? ਮਹੀਨਾ। ਤੇ ਉਹ ਦੂਜੀ?
ਇਹ
ਹਾਂ,
ਇਹ 20 ਕੁ ਦਿਨਾਂ ਚ ਆ ਗਈ।
ਤੇ ਦੂਜੀ ਆਪਣੀ ਸੋਲਰ ਵਾਲੀ?
ਉਹ 10।
10 ਚ। ਠੀਕ ਹੈ ਭਾਈ, ਆਪਾਂ ਨੂੰ ਹਜੇ ਇੰਨਾ ਹਿਸਾਬ ਨਹੀਂ ਨਾ, ਹੌਲੀ ਹੌਲੀ ਆਪਾਂ ਨੂੰ ਪੂਰਾ ਪਤਾ ਲੱਗਣ ਲੱਗ ਜੂਗਾ ਵੀ ਕਿੰਨੇ ਚਿਰ ਚ ਆਉਂਦੀ ਹੈ, ਕਿਵੇਂ ਨਹੀਂ, ਹਨਾ? ਠੀਕ ਨਹੀਂ? ਮੂੰਹ ਸਾਫ਼ ਕਰ ਲੈ ਪੁੱਤ। ਚਲੋ ਜੀ, ਇੱਥੇ ਜਸ਼ਨਾ ਤਾਂ ਬੈਠੂਗਾ ਹੁਣ ਜਿੰਨਾ ਚਿਰ ਰੋਟੀ ਨਹੀਂ ਪੱਕਦੀ। ਰੋਟੀ ਪਕਾਉਂਗੀ, ਫਿਰ ਰੋਟੀ ਖਾਣ ਵੇਲੇ ਇਹਨੂੰ ਬੋਲ ਮਾਰਾਂਗੇ, ਫੇਰ ਆਊਗਾ। ਉਹਨੇ ਇੱਥੇ ਹੀ ਬੈਠਾ ਰਹਿੰਦਾ ਹੁੰਦਾ, ਖੇਤ ਆਪਦੇ ਡੈਡੀ ਨਾਲ ਜਾ ਆਇਆ। ਲੋ ਜੀ, ਮੰਮੀ ਲਾ ਦੇ ਨੇ ਬੌਕਰ ਤੇ ਆਪਾਂ ਵੀ, ਮੈਂ ਆਟਾ ਗੁੰਨਣਾ, ਆਟਾ ਛਾਣ ਕੇ ਰੱਖਿਆ ਹੀ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ ਮੰਮੀ ਦੀ ਨਾਲੇ। ਮੈਂ ਕਿਹਾ ਮੈਂ ਚਲ ਉੱਧਰ ਜਾਂਦੀ ਆ, ਲੱਕੜਾਂ ਦੀਆਂ ਲੈ ਆਈਏ। ਤੇ ਕੱਪੜੇ ਕੁੱਪੜੇ ਧੋ ਕੇ ਮੰਮੀ ਨੇ ਪਾਤੇ, ਤੇ ਹਜੇ ਮੇਰੇ ਚਾਹ ਵਾਲੇ ਭਾਂਡੇ ਕੁਛ ਕੁ ਪਏ ਆ। ਜਸ਼ਨ ਦੇ ਡੈਡੀ ਮੈਂ ਕਿਹਾ ਡੋਲਣੀਆਂ ਲੈ ਕੇ ਆਉਣਗੇ, ਫਿਰ ਇਕੱਠੀ ਚੱਕ ਦੂੰਗੀ। ਦੋ ਭਾਂਡਿਆਂ ਪਿੱਛੇ ਕੀ ਸਾਬਣ 'ਚ ਹੱਥ ਮਾਰਨਾ। ਲਓ ਜੀ, ਪੋਚੇ ਪੁੱਚੇ ਲਾਤੇ ਆਪਾਂ ਤੇ ਕਮਰਾ ਕਮਰਾ ਕੇਰਾਂ ਸੈੱਟ ਕਰਤਾ, ਤੇ ਜਸ਼ਨ ਆਪਣਾ ਚਾਦਰ 'ਚ ਤਾਂ ਬਲ ਪਾ ਗਿਆ। ਤੇ ਉਹ ਕੰਬਲਾਂ ਦੇ ਛਾੜ ਪਏ ਆ, ਦੋਨੇ ਪਿਓ ਪੁੱਤਾਂ ਨੇ ਰਾਤ ਕੰਬਲ ਕਢਾ ਲਏ, ਕਹਿੰਦੇ ਸਾਨੂੰ ਕੰਬਲ ਕੱਢ ਕੇ ਦਿਓ। ਤੇ ਹੁਣ ਅੱਜ ਉਹਨਾਂ ਤੇ ਛਾੜ ਚੜਾਉਂਗੀ ਦੋਨਾਂ ਤੇ। ਛਾੜ ਚੜਾਏ ਨਹੀਂ ਉਦੋਂ ਜੀ, ਆਈਂ ਧਰਤੇ ਧੋ ਕੇ। ਚਲੋ ਜੀ, ਆਪਾਂ ਦਵਾ ਦਵਾ ਗੁੰਨ ਲਈਏ ਆਟਾ, ਲੱਗ ਗਈ ਰੋਟੀ। ਟਾਈਮ 8:30 ਦਾ ਹੋ ਗਿਆ ਤੇ ਪੋਚੇ ਪੂਚੇ ਵਾਲਾ ਕੰਮ ਆਪਣਾ ਫਤਿਹ। ਹੁਣ ਰਸੋਈ 'ਚ ਆਪਣੇ ਕੋਈ ਖਲਿਆਰਾ ਨਹੀਂ ਪੈਂਦਾ। ਬਸ ਅੱਜ ਮੈਂ ਆਟਾ ਪਾਉਣਾ, ਕੱਲ੍ਹ ਕਢਾ ਕੇ ਲਿਆਂਦਾ ਇਹ ਆਟਾ, ਅੱਜ ਹੁਣ ਤਾਂ ਮੈਂ ਪੋਚਾ ਲਾਤਾ, ਹੁਣ ਸ਼ਾਮ ਨੂੰ ਪਾਉਂਗੀ। ਚਾਹ ਚੂ ਕਰਕੇ ਸ਼ਾਮ ਨੂੰ 3 ਕੁ ਵਜੇ ਫੇਰ ਪਾਵਾਂਗੇ ਆਟਾ। ਜਸ਼ਨ ਦੇ ਡੈਡੀ ਨੇ ਪਾਤਾ ਤਾਂ ਠੀਕ ਹੈ, ਫਿਰ ਤਾਂ ਵਧੀਆ, ਨਹੀਂ ਮੈਂ ਪਾ ਦੂੰਗੀ ਚੱਲ। ਤੇ ਚਲੋ ਜੀ, ਹੁਣ ਆਪਾਂ ਗੁੰਨ ਲਈਏ ਦਵਾ ਦਵਾ ਆਟਾ ਤੇ ਲੱਗ ਜਈਏ ਰੋਟੀਆਂ। ਟਾਈਮ ਹੋ ਗਿਆ 8:30 ਦਾ, ਬਸ 9, 9:15 ਵਜੇ ਦੇ ਨਾਲ ਰੋਟੀ ਰੂਟੀ ਖਾ ਕੇ ਆਪਾਂ 9:30 ਵਜੇ ਦੇ ਨਾਲ ਭਾਂਡੇ ਚੱਕ ਦਾਂਗੇ। ਤੇ ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਆਪਾਂ ਲੱਗ ਗਏ ਰੋਟੀਆਂ ਤੇ ਟਾਈਮ ਹੋ ਗਿਆ ਭਾਈ ਬਸ 9 ਵੱਜਣ ਵਾਲੇ ਹੀ ਹੈ। ਹੁਣ ਲਾ ਲੂੰਗੀ ਮੈਂ 10 ਮਿੰਟਾਂ 'ਚ, ਚਾਰ ਤਾਂ ਜਣੇ ਰਹਿ ਗਏ ਅਸੀਂ। ਤੇ ਜਿੰਮੀ ਦਾ ਬੈਠਾ ਸ਼ੇਰੂ ਫੇਰ ਗਿਆ,
ਪਤਾ ਨਹੀਂ।
ਟੱਕਰਾ ਨਹੀਂ ਖੇਤ
ਨਾ ਵੀ ਹੈ ਹੀ ਨਹੀਂ ਸੀ।
ਲਓ ਜੀ, ਸਾਰੀ YouTube family ਰੋਟੀ ਖਾ ਲਓ ਜੀ, ਪ੍ਰਸ਼ਾਦਾ ਛਕ ਲਓ। ਕੱਲ ਇੱਕ ਭੈਣ ਦਾ ਕਮੈਂਟ ਆਇਆ, ਕਹਿੰਦੀ ਫਿਰ ਤਾਂ ਕਹਿੰਦੀ ਤੁਹਾਡੇ ਡੈਡੀ ਅੰਕਲ ਕਹਿੰਦੀ ਸਾਡੇ ਕੋਲ ਹੀ ਆ ਗਏ ਆ ਦੀ, ਅਸੀਂ ਵੀ ਕਹਿੰਦੀ ਸੁਲਤਾਨਪੁਰ ਲੋਧੀ ਦੇ ਨੇੜੇ ਆ ਪਿੰਡ ਸਾਡਾ ਵੀ, ਉੱਥੇ ਰਹਿੰਦੇ। ਸਾਡੇ ਡੈਡੀ ਗਏ ਆ ਜੀ, ਜਿਹੜਾ ਸੁਲਤਾਨਪੁਰ ਲੋਧੀ ਬਾਬਾ ਨੀ ਗਾ, ਬਾਬਾ ਡੈਡੀ ਨਾਂ ਲੈਂਦੇ ਸੀਗੇ, ਕੀ ਨਾਂ ਲੈਂਦੇ ਸੀ ਬਾਬੇ ਦਾ, ਸੀਚੇਵਾਲ ਬਾਬਾ, ਸੀਚੇਵਾਲ, ਉਹਦਾ ਡੇਰਾ ਹੈ ਸੁਲਤਾਨਪੁਰ ਲੋਧੀ। ਤੇ ਉਹਨਾਂ ਨੇ ਉੱਥੇ ਕੰਟੈਕਟ ਕਰਿਆ ਸੀ ਸਾਡੇ ਇੱਥੋਂ ਪਿੰਡ ਵਾਲਿਆਂ ਨੇ, ਔਡਾਂ ਵਾਲੇ ਵੀ ਜਿਹੜੀ ਕਮੇਟੀ ਹੈ ਗੁਰਦੁਆਰੇ ਦੀ, ਤੇ ਉੱਥੇ ਸਾਰੇ ਟਰੈਕਟਰ ਸਾਡੇ ਨਾ ਚਾਰ ਪਿੰਡਾਂ ਨੇ ਵੀ ਆਪਦਾ ਯੋਗਦਾਨ ਪਾਇਆ, ਚਾਰ ਪਿੰਡ ਰਲ ਕੇ ਗਏ ਆ। ਇੱਕ ਤਾਂ ਸਾਡਾ ਉੱਡਾ ਹੋ ਗਿਆ ਤੇ ਇੱਕ ਰੁੱਗੂਆਣਾ ਹੋ ਗਿਆ, ਇੱਕ ਸਾਡੇ ਇੱਥੇ ਪਿੰਡ ਆ ਹਰਿਆਣੇ ਦੇ ਵੱਡਾ ਉਹੜਾ ਇਹ ਹੋ ਗਿਆ, ਇੱਕ ਆਨੰਦਗੜ੍ਹ ਆ ਨਾ ਇਹ, ਹਾਂ ਆਨੰਦਗੜ੍ਹ।
ਹੂੰ, ਆਨੰਦਗੜ੍ਹ।
ਇਹ ਚਾਰ ਪਿੰਡਾਂ ਦਾ ਇਹਨਾਂ ਨੇ ਇਕੱਠਾ ਸੰਯੋਗ ਪਾਇਆ ਵੀ। ਤੇ ਥੋੜਾ ਸਾਡੇ ਪਿੰਡ ਦੇ ਟਰੈਕਟਰ ਤਾਂ ਭਲਾਂ ਦੀ ਘੱਟ ਹੀ ਹੈ, ਤਿੰਨ ਹੀ ਹੈ, ਤੇ ਪਰ ਸਾਡੇ ਪਿੰਡ ਥੋੜਾ ਪੈਸਾ ਥੋੜਾ ਜ਼ਿਆਦਾ ਬਣ ਗਿਆ, 7 ਲੱਖ ਰੁਪਈਆ ਹੋ ਗਿਆ। ਤੇ ਸਾਡੇ ਪਿੰਡੋਂ ਲੈ ਕੇ ਗਏ ਆ ਮਾਇਆ ਤੇ ਆਪਣਾ ਤੂੜੀ
ਚਾਰ।
ਤੇ ਚਾਰ ਤੇ ਫੀਡ ਖਲ ਤੇ ਕਰਾਹੇ ਲੈ ਕੇ ਗਏ ਆ ਜੀ ਜਿਹੜੀ ਉੱਥੇ। ਤੇ ਬਾਕੀ ਭੈਣਾਂ ਪੁੱਛਦੀਆਂ ਸੀਗੀਆਂ ਕਿ ਅੰਕਲ ਫਿਰ ਤਾਂ ਰਹਿਣਗੇ। ਹਾਂਜੀ, ਡੈਡੀ ਕਹਿ ਕੇ ਗਏ ਆ 4 ਤੋਂ 5 ਦਿਨਾਂ ਦਾ ਵੀ 4-5 ਦਿਨ ਲਾ ਕੇ ਫਿਰ ਮੈਂ ਆ ਜਾਊਂ। ਤੇ ਬਾਕੀ ਚਲੋ ਵਾਹਿਗੁਰੂ ਨੇ ਸੇਵਾ ਬਖਸ਼ੀ ਹੈ, ਜੇ ਵੱਧ ਲੱਗ ਜਾਣਗੇ 4 ਦਿਨ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਕਿਉਂਕਿ ਚਲੋ ਜੀ ਘਰੇ ਸਰਦਾ ਹੀ ਆ ਹਨਾ। ਤੇ ਹੁਣ ਤਾਂ ਕੋਈ ਝੋਨੇ ਦਾ ਵੀ ਖਿੱਚ ਹੈ ਨਹੀਂ, ਬਾਕੀ ਜਸ਼ਨ ਦੇ ਡੈਡੀ ਸੰਭਾਲ ਲੈਣਗੇ ਹੁਣ ਤਾਂ
ਉਦੋਂ ਤਾਂ ਆਈ ਜਾਊ ਪਾਪਾ ਜਦੋਂ ਝੋਨਾ ਵੱਢਾਂਗੇ।
ਹਾਂ, ਉਦੋਂ ਤਾਂ ਆ ਜਾਊ ਪਾਪਾ। ਹਾਂਜੀ, ਲਓ ਜੀ, ਬਿਨਾਂ ਆਪਾਂ ਉਹ ਕੀ ਟਰੇਸ ਪੇਪਰ ਦੇ ਆਪ ਮੈਂ ਡਿਜ਼ਾਈਨ ਪਾਇਆ, ਚੈੱਕ ਕਰੋ। ਜਸ਼ਨ ਦਿਖਾਈ ਪੁੱਤ, ਕੋਲੇ ਹੋ ਕੇ ਦਿਖਾ। ਆ ਹੈਗਾ ਜੀ ਘੇਰੇ ਦਾ ਡਿਜ਼ਾਈਨ ਤੇ ਆ ਹੈਗਾ ਜੀ ਗਲੇ ਦਾ ਡਿਜ਼ਾਈਨ, ਇਹ ਮੈਂ ਆਪੇ ਪਾਇਆ ਖੁਦ। ਤੇ ਹੁਣ ਮੈਂ ਕੋਈ ਥੱਲੇ ਥੋੜਾ ਜਿਹਾ ਐ ਮੈਨੂੰ ਖਾਲੀ ਖਾਲੀ ਜਿਹਾ ਲੱਗ ਰਿਹਾ ਸੀ ਥੋੜਾ ਜਿਹਾ, ਮੈਂ ਕਿਹਾ ਚੱਲ ਥੱਲੇ ਇੰਨੇ ਕੁ ਥਾਂ ਦੇ ਵਿੱਚ ਹੋਰ ਡਿਜ਼ਾਈਨ ਪਾ ਦਿੰਦਾ। ਇਹ ਡਿਜ਼ਾਈਨ ਪਾ ਕੇ ਫਿਰ ਬਾਹਾਂ ਦਾ ਡਿਜ਼ਾਈਨ ਪਾ ਕੇ ਤੇ ਫਿਰ ਆਪਾਂ ਜਿਹੜੀ ਕੀ ਕਢਾਈ ਸ਼ੁਰੂ ਕਰ ਦਾਂਗੇ। ਤੇ ਕਿਉਂਕਿ ਫਿਰ ਜਿਹੜੇ ਆਪਣੇ ਇੱਥੇ ਪੌਂਚਿਆਂ ਦੇ ਉੱਤੇ ਆਊਗੀ ਕਢਾਈ, ਉਹ ਆਪਾਂ ਬਾਅਦ ਚ ਕਰਾਂਗੇ ਨਾਲ ਦੀ ਨਾਲ ਜਦੋਂ ਕਰਨੀ ਹੋਈ। ਕੇਰਾਂ ਗਲੇ ਦਾ ਤੇ ਆਪਾਂ ਘੇਰੇ ਦਾ ਤੇ ਬਾਹਾਂ ਵਾਲਾ ਵੀ ਕਮੀਜ਼ ਵਾਲਾ ਕੰਮ ਨਿਬੇੜਾਂਗੇ। ਤੇ ਬਸ ਥੋੜੀ ਜਿਹੀ ਹੋਰ ਰਹਿੰਦੀ ਹੈ ਮੇਰੇ ਕੋਲ, ਇੱਕ ਦੋ ਕੁ ਫੁੱਲ ਹੋਰ ਪਾਉਣੇ ਆ ਇੱਥੇ, ਫਿਰ ਬਸ ਬਾਹਾਂ ਤੇ ਜਿਹੜੀ ਆਪਣੀ ਇੱਥੇ ਬਾਹਾਂ ਤੇ ਮੂਹਰੀ ਤੇ ਆਊਗੀ ਕਢਾਈ, ਉਹ ਰਹਿ ਗਈ ਟਰੇਸ ਕਰਨ ਵਾਲੀ, ਉਹ ਡਿਜ਼ਾਈਨ ਪਾਉਣਾ। ਤੇ ਗਲਾ ਆਪਾਂ ਇਸ ਤਰ੍ਹਾਂ ਬਣਾਇਆ ਜੀ ਦੇਖੋ। ਤੇ ਥੋੜਾ ਜਿਹਾ ਟਾਈਮ ਮੈਨੂੰ ਲੱਗ ਗਿਆ, ਅੱਧਾ ਘੰਟਾ ਲੱਗ ਗਿਆ ਮੈਨੂੰ ਸਾਰੇ ਮਿਣਾ ਮਣਾਈ ਕਰਨ ਤੇ, ਕਿਉਂਕਿ ਪਹਿਲੀ ਵਾਰ ਕੋਈ ਉਹ ਕਰ ਰਹੀ ਆ ਹਨਾ, ਵੀ ਮਿਣ ਕੇ ਜਾਂ ਕਿਤੇ ਆਪਾਂ ਸਿੱਧਾ ਸੂਟ ਮਿਣ ਕੇ ਕੱਟ ਲੈਣਾ ਹਨਾ, ਕਿਤੇ ਐਂ ਮਿਣ ਕੇ ਕਢਾਈ ਕਰਨ ਵਾਸਤੇ ਕਿੰਨਾ ਵੀ ਇੱਧਰ ਰੱਖਣਾ, ਕਿੰਨਾ ਥੱਲੇ ਰੱਖਣਾ, ਗਲੇ ਦਾ ਕਿਵੇਂ ਕਰਨਾ ਹੈ ਹਨਾ, ਉਸ ਹਿਸਾਬ ਨਾਲ ਉਹ ਕਰਿਆ। ਤੇ ਬਾਕੀ ਡਿਜ਼ਾਈਨ ਦਿਖ ਗਿਆ ਸੀ ਪੁੱਤ ਵਧੀਆ ਵਿੱਚ।
ਹੂੰ।
ਤੇ ਬਸ ਜੀ ਹੁਣ ਬਾਹਾਂ ਬਾਹਾਂ ਦਾ ਕਰਦੇ ਆ ਆਪਾਂ ਕੰਮ। ਫਿਰ ਜਸ਼ਨ ਆਪਣਾ ਉਧਰੋਂ ਮੈਂ ਢਾਲੇ ਦੀ ਵਰਤੋਂ ਕਰੀ ਆ, ਉਹ ਆਪਣੇ ਕੋਲ ਹੈ ਨਹੀਂ ਸੀ, ਡੀ ਹੁੰਦੀ ਆ ਜਿਹੜੀ ਗੋਲ ਜਿਹਾ, ਤੇ ਜਸ਼ਨੇ ਦਾ ਸਕੇਲ ਤੇ ਆਪਣਾ ਇੰਚੀ ਟੇਪ ਹੈ।
ਡੀ ਹੈਗੀ ਹੈ।
ਡੀ ਦੂਜੀ ਤਾਂ ਨਹੀਂ ਹੋਣੀ ਵਿੱਚ ਜਿਹਦੇ ਗੋਲ ਹੁੰਦੇ ਵਿੱਚ ਖਾਲੀ ਜਿਹੀ ਹੁੰਦੀ ਉਹ ਚਾਹੀਦੀ ਹੁੰਦੀ।
ਉਹ ਨਹੀਂ।
ਫਿਰ ਮੈਂ ਢਾਲਾ ਠੀਕ ਆ ਆਪਣਾ ਜਮਾ ਵੇਚਤਾ। ਮੈਂ ਦੋ ਢਾਲੇ ਕੱਢ ਲਏ ਸੀਗੇ, ਇੱਕ ਕਿੱਧਰ ਗਿਆ ਸੀ, ਇੱਕ ਆ ਸੀਗਾ, ਇਹ ਵੱਡਾ ਲੱਗਿਆ ਮੈਨੂੰ ਥੋੜਾ ਜਿਹਾ, ਇਹ ਮੈਂ ਕਿਹਾ ਜ਼ਿਆਦਾ ਵੱਡਾ ਹੋ ਜਾਊਗਾ, ਤੇ ਫਿਰ ਮੈਂ ਤਾਂ ਕਰਕੇ ਆ ਪੰਜਾਂ ਵਾਲੇ ਢਾਲੇ ਨਾਲ ਉਹ ਕਰਿਆ। ਇਹ ਪੰਜਾਂ ਵਾਲੇ ਢਾਲੇ ਦਾ ਫੁੱਲ ਜਮਾ ਸੈੱਟ ਬਣੂਗਾ।
ਚਲੋ ਜੀ, ਫਿਰ ਜਸ਼ਨ ਆਪਣਾ ਚੌਲ ਮੰਗੀ ਜਾਂਦਾ, ਫਿਰ ਇਹਨੂੰ ਚੌਲ ਬਣਾ ਕੇ ਦੇਣੇ। ਹਜੇ ਮੈਂ ਵਾਲ ਧੋਤੇ ਸੀਗੇ, ਉਹ ਵੀ ਨਹੀਂ ਸੁਕਾਏ ਚੰਗੀ ਤਰ੍ਹਾਂ, ਲਾਈਟ ਜਾ ਵੜੀ। ਲਾਈਟ ਜਾਣੇ ਕਰਕੇ ਉਹ ਤਾਂ ਮੈਂ ਸੁਕਾਈ ਜਾਂਦੀ ਸੀਗੀ ਤੇ ਲਾਈਟ ਜਾ ਵੜੀ, ਫਿਰ ਹੋਰ ਹੀ ਕਾਹ ਆਉਣ ਲੱਗ ਗਿਆ, ਤਾਂ ਕਰਕੇ ਫਿਰ ਮੈਂ ਜੂੜਾ ਕਰ ਲਿਆ, ਐਂ ਇਕੱਠੇ ਕਰ ਲਏ। ਤੇ ਚਲੋ ਕਿਰਾਂ ਦੇਖਦੇ ਹਾਂ ਅੱਜ, ਚਲੋ ਭਲਾਂ ਦੀ ਅੱਜ ਕੱਲ੍ਹ ਵੀ ਉਹ ਵਰਕ ਜਿਹਾ ਹੋ ਗਿਆ ਹਨਾ, ਡਿਜ਼ਾਈਨ ਜਿਹਾ ਤਾਰਿਆ ਗਿਆ, ਤੇ ਕੱਲ੍ਹ ਤੋਂ ਆਪਾਂ ਸਟਾਰਟ ਕਰ ਦਾਂਗੇ। ਤੇ ਮੈਂ ਕਿਹਾ ਸਫਾਈਆਂ ਸਫੂਈਆਂ 'ਚ ਹਜੇ ਦਿਨ ਪਏ ਆ, ਸਫਾਈਆਂ ਤਾਂ ਆਪਾਂ 2-4 ਦਿਨ ਪਹਿਲਾਂ ਕਰ ਲਾਂਗੇ। ਤੇ ਨਰਮੇ ਦਾ ਮੈਂ ਮੰਮੀ ਨੂੰ ਪੁੱਛਿਆ ਸੀ, ਮੰਮੀ ਕਹਿੰਦੀ ਨਰਮਾ ਆਪਾਂ ਹਜੇ ਨਹੀਂ, ਕਈ ਦਿਨ ਲੱਗਦੇ ਸਵਾਰ ਕੇ ਚਿੱਟਾ ਦੀਵਾਲੀ ਤੋਂ ਬਾਅਦ।
ਦੀਵਾਲੀ ਤੋਂ ਬਾਅਦ।
ਹਾਂ ਨਹੀਂ ਆਇਆ ਤਾਂ ਨਹੀਂ ਪਤਾ, ਕਹਿੰਦੀ ਮੈਂ ਪੁੱਛਿਆ ਸੀ ਤੜਕੇ, ਕਹਿੰਦੀ ਹਜੇ ਨਹੀਂ, ਹਜੇ ਪਾਣੀ ਲਾਉਣਾ ਹੈ।
ਸ਼ਾਇਦ ਤੱਕ। ਹਜੇ ਤਾਂ ਪਾਣੀ ਲਾਇਆ। ਆ ਇੱਕ ਕਹਿਣ ਨੂੰ ਤਾਂ ਲਾਤਾ।
ਲਾ ਤਾ ਹਾਂ। ਤੇ ਬਸ ਫਿਰ ਹਜੇ ਆਪਣਾ ਉਹਨਾਂ ਸੂਟ ਆਪਾਂ ਰੈਡੀ ਕਰ ਲਾਂਗੇ, ਸਾਰਾ ਕੁਝ ਕਰ ਲੂੰਗੀ ਮੈਂ, ਸਫਾਈਆਂ ਵੀ ਕਰ ਲੂੰ, ਸੂਟ ਵੀ ਰੈਡੀ ਕਰ ਲੂੰ, ਨਰਮਾ ਵੀ ਚੁੱਕ ਲਾਂਗੇ, ਤੇ ਕਿਉਂਕਿ ਵਿਹਲਿਆਂ ਦਾ ਟਾਈਮ ਪਾਸ ਤਾਂ ਹੁੰਦਾ ਨਹੀਂ। ਚਲੋ ਜੀ, ਮਾੜਾ ਮੋਟਾ ਇੱਕ ਫੁੱਲ ਜਿਹਾ ਹੋਰ ਪਾਲਾ, ਫਿਰ ਇੱਦੇ ਚੌਲ ਬਣਾਉਣੇ ਜਸ਼ਨੇ ਵਾਸਤੇ, ਫਿਰ ਚਾਹ ਦਾ ਟਾਈਮ ਹੋ ਜਾਊਗਾ। ਲਓ ਜੀ, ਖਾ ਲਓ ਮੈਗੀ। ਲਾਈਟ ਨੇ ਬਾਹਰ ਬਾਤੇ ਅੱਜ ਸਾਨੂੰ, ਪਰ ਮੌਸਮ ਪੂਰਾ ਖਰਾਬ ਹੋਇਆ ਪਿਆ, ਮੀਂਹ ਉਧਰੋਂ ਹੋਰ ਹੀ ਹੋਇਆ ਪਿਆ, ਕਸਮੈਲਾ ਜਿਹਾ ਮੌਸਮ, ਪਤਾ ਨਹੀਂ ਰੱਬ।
ਉਹ ਵੇਖ ਕਿਵੇਂ ਹੋਇਆ ਪਿਆ
ਸ਼ੇਰੂ ਜਿੰਮੀ, ਜਿੰਮੀ ਦਾ ਹੁਣ ਉਹ ਹੀ ਨਹੀਂ ਕਰਦਾ, ਡੈਡੀ ਹੈ ਨਹੀਂ ਹਨਾ।
ਆ ਵਿਆਹ ਖਾ ਗਿਆ ਨਾ ਜਿਹੜਾ ਇੱਧਰ ਵੇਖ ਲਾ।
ਚੌੜ ਜੀ ਨਹੀਂ ਕਰਦਾ। ਹੁਣ ਤਾਂ ਨਾ ਹੀ ਆਵੇ।
ਹੋਰ ਝੋਨਾ ਪੱਕਿਆ ਪਿਆ।
ਹੋਰ ਕੀ ਕਰਾਉਣਾ ਗਾ, ਬਥੇਰਾ ਛੱਕਾਂ ਦਾ ਮਟਾਤੀਆਂ ਪਾ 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 ਕੇ।
ਉਹ ਪਾਣੀ ਲਾਈ ਜਾਂਦੇ।
ਲਓ ਜੀ, ਖਾ ਲਓ ਮੈਗੀ, ਚਾਹ ਚੂ ਸਭ ਇੱਥੇ ਹੀ ਚੱਕ ਲਏ ਅੱਜ ਤਾਂ। ਲਓ ਜੀ, ਆ ਮੈਂ ਇੱਕ ਫੁੱਲ ਬਣਾਇਆ, ਮੇਰਾ ਫੁੱਲ ਦੱਸਿਓ ਕਮੈਂਟ ਕਰਕੇ, ਪਹਿਲੀ ਵਾਰ ਉਹ ਵੀ, ਪਰ ਮੈਂ ਪੂਰਾ ਪਹਿਲਾਂ YouTube ਤੇ ਚੈੱਕ ਕਰਿਆ ਵੀ ਕਿਵੇਂ ਬਣਦਾ। ਦੇਖੋ ਫੁੱਲ ਕਿਵੇਂ ਸੈ ਘੈਂਟ ਆ, ਸੋਹਣਾ ਲੱਗਦਾ। ਹੁਣ ਦੂਸਰਾ ਸਟਾਰਟ ਕਰ ਲਿਆ, ਫਿਰ ਇਸ ਤੋਂ ਬਾਅਦ ਆ ਇੰਨੀ ਜਗ੍ਹਾ ਕੰਪਲੀਟ ਕਰਕੇ ਫਿਰ ਗਾਂਹ ਆਪਾਂ ਫਰੇਮ ਲਾਵਾਂਗੇ, ਕਿ ਇੰਨਾ ਸਾਰਾ ਕੰਪਲੀਟ ਕਰਾਂਗੇ। ਦੱਸਿਓ ਜੀ ਸਾਰੇ ਜਣੇ ਕਿਵੇਂ ਬਣਿਆ ਫੁੱਲ, ਸੋਹਣਾ ਲੱਗਦਾ ਜਸ਼ਨ?
ਹੂੰ।
ਮੰਮੀ ਹੋਰ ਤਰੀਕਾ ਦੱਸ ਰਹੇ ਸੀ ਜੀ, ਤੇ ਮੈਂ ਕਿਹਾ ਮੰਮੀ ਵਾਲੇ ਤਰੀਕੇ ਨਾਲ ਵੀ ਇੱਕ ਹੋਰ ਸੂਟ ਬਣਾਵਾਂਗੇ ਆਪਾਂ, ਕਿ ਆਹ ਤਰੀਕੇ ਨਾਲ ਆਪਾਂ ਆਹ ਸੂਟ ਬਣਾਉਣੇ ਆ, ਫਿਰ ਮੰਮੀ ਵਾਲੇ ਤਰੀਕੇ ਨਾਲ ਵੀ ਬਣਾਵਾਂਗੇ ਸੂਟ। ਮੰਮੀ ਕਹਿੰਦੀ ਉਹ ਫੁੱਲ ਵੀ ਬਹੁਤ ਸੋਹਣਾ ਬਣਦਾ ਕਿ ਨਹੀਂ ਮੰਮੀ?
ਉਹ ਹਲਦਾ ਨਹੀਂ।
ਉਹ ਵੀ ਬਣਾ ਲਾਂਗੇ, ਸਾਰਾ ਆਪਾਂ ਕਰ ਲਾਂਗੇ।
ਤੂੰ ਬਣਾਇਆ ਬੀਬੀ?
ਮੈਂ ਸਰਾਣੇ ਕੱਢੇ ਸੀ, ਝੋਲੇ ਸਰਾਣੇ
ਉਹ ਵੀ ਬਣਾਵਾਂਗੇ,
ਛਪਾ ਕੇ ਮੰਡੀਓਂ ਕੱਢੇ ਘਰੇ ਸੀ।
ਉਹ ਵੀ ਬਣਾਵਾਂਗੇ।
ਉਹ ਰੀਲਾਂ ਹੁੰਦੀਆਂ ਸੀ।
ਹੈ ਤਾਂ ਇਹ ਵੀ ਰੀਲਾਂ ਜਿਹੀ, ਬਸ ਇਹ ਇਕੱਠੀਆਂ ਜਿਹੀਆਂ ਕਰਤੀਆਂ ਨੇ।
ਇਹ ਨਹੀਂ ਉਹ ਆਏ ਕੀ ਆਂਹਦੇ ਹੁੰਦੇ ਨੇ ਇਹਨਾਂ ਨੂੰ, ਟਾਸਰ ਪਤਾ ਨੀ ਕੀ ਆਂਹਦੇ ਹੁੰਦੇ, ਉਹ ਆਏ।
ਹੁਣ।
ਰੀਲਾਂ ਨਹੀਂ, ਰੀਲਾਂ ਤਾਂ ਪੱਟਦੀਆਂ ਜਾਂ ਦੂਜੀਆਂ ਹੁੰਦੀਆਂ ਸੁੱਚੀਆਂ।
ਹਾਂ, ਉਹ ਚਿਲਕਣੀਆਂ ਜਿਹੀਆਂ। ਲਓ ਜੀ, ਹੁਣ ਆਪਾਂ ਦੂਜਾ ਫੁੱਲ ਰੈਡੀ ਕਰਕੇ ਫਿਰ ਪੱਤੀਆਂ ਰੈਡੀ ਕਰਾਂਗੇ, ਫਿਰ ਇਹ ਤੋਂ ਬਾਅਦ ਫਿਰ ਅੱਗੇ ਫਰੇਮ ਲਾਵਾਂਗੇ, ਆਪਣਾ ਧਾਗਾ ਕੰਪਲੀਟ ਹੋ ਗਿਆ।
ਉਹ ਵਾਲੀਆਂ ਚੱਲਦੀਆਂ ਹੁਣ।
ਲਓ ਜੀ, ਇੰਨਾ ਕੁ ਰੈਡੀ ਹੋਇਆ, ਪਤਾ ਨਹੀਂ ਦਿਸ ਰਿਹਾ ਹੋਊ ਕਿ ਨਹੀਂ। ਤੇ ਫਿਰ ਮੇਰੇ ਕੰਮਾਂ ਕਾਰਾਂ ਦਾ ਟਾਈਮ ਹੋ ਗਿਆ, ਕੱਲ੍ਹ ਨੂੰ ਰੈਡੀ ਕਰਾਂਗੇ। ਕੱਲ੍ਹ ਨੂੰ ਤਾਂ ਵਾਹਵਾ ਨਿਬੇੜ ਦੂੰਗੀ ਕੰਮ ਮੈਂ। ਅੱਜ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਲੱਗ ਗਿਆ ਨਾ ਉਸ ਕਰਨ 'ਤੇ, ਵੀ ਆਹ ਛਾਪਾ ਜਿਹਾ ਛਾਪਣ 'ਤੇ। ਤੇ ਕੱਲ੍ਹ ਨੂੰ ਕਰ ਤੇ ਫਿਰ ਤੁਹਾਨੂੰ ਦਿਖਾਵਾਂਗੇ ਕੰਪਲੀਟ ਵੀ ਕਿੰਨਾ ਕੁ ਹੋਊਗਾ। ਤੇ ਹਜੇ ਵਿੱਚ ਆਪਾਂ ਆਹ ਫਲਾਵਰ ਪਾਏ, ਆਹ ਫਲਾਵਰ, ਪੱਤੀਆਂ ਵਿੱਚ ਇੱਕ ਹੋਰ ਫਲਾਵਰ ਪਾਉਣਾ। ਤੇ ਤਿੰਨ ਭਾਂਤ ਰੀਲ, ਹਰਾ, ਲਾਲ ਤੇ ਇੱਕ ਹੈਗਾ ਗਾ ਕਰੀਮ ਕਲਰ ਜਿਹਾ। ਤੇ ਦੇਖਦੇ ਹਾਂ ਕੈਸਾ ਬਣਦਾ। ਲਓ ਜੀ, ਇੱਧਰ ਆਪਣਾ ਲਸਣ ਗੰਢਾ, ਲਸਣ ਤਾਂ ਖਤਮ ਹੀ ਹੈ। ਗੰਢਾ, ਟਮਾਟਰ, ਹਰੀ ਮਿਰਚ ਤੇ ਮੂੰਗੀ ਮੈਂ ਭਿਉਂ ਕੇ ਰੱਖਤੀ ਸੀ, ਫੁੱਲ ਗਈ ਵਧੀਆ। ਤੇ ਇਹ ਅੱਜ ਆਪਾਂ ਹਲਕੀ ਜਿਹੀ ਬਣਾਵਾਂਗੇ, ਕਿਉਂਕਿ ਜੀ ਮੈਗੀ ਖਾ ਕੇ ਨਾ ਤੇ ਬਸ ਅੱਜ ਤਾਂ ਐਂ ਲੱਗਦਾ ਹਲਕੀ ਜੀ ਦਾਲ ਖਾਣ ਨੂੰ ਜੀ ਕਰਦਾ, ਕੋਈ ਸਬਜ਼ੀ ਦਾ ਅੱਜ ਮੂਡ ਹੈ ਨਹੀਂ ਸੀਗਾ। ਤੇ ਇਸ ਤੋਂ ਬਾਅਦ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਤੇ ਆਪਾਂ ਐਂਡ ਕਰਨ ਤੋਂ ਬਾਅਦ ਜਿਹੜੀ ਡੈਡੀ ਨੇ ਆਪਾਂ ਨੂੰ 1.5 ਕੁ ਮਿੰਟਾਂ ਦੀ ਵੀਡੀਓ ਭੇਜੀ ਹੈ ਤੇ ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ। ਤਾਂ ਇੰਨੇ ਜ਼ਿਆਦਾ ਟਰੈਕਟਰ ਫਿਰਦੇ, ਦੇਖਿਓ ਪੰਗੇ ਲੈਂਦੇ। ਓਏ ਉਹ ਚੜ ਗਿਆ, ਉਹ ਤੇਰੀ, ਉਹ ਚੜ ਗਿਆ ਬੈਪਤੀ ਮਿੰਟ 'ਚ ਹੀ ਛਾਲ ਮਾਰ ਕੇ, ਧੱਕੇ ਨਾਲ ਹੀ ਚੜ ਗਿਆ। ਬਾਲਾ ਨਹੀਂ ਖਰਾਬ, ਤੂੰ ਡਰਦਾ ਨਹੀਂ ਭੋਰਾ ਵੀ।
ਪਹਿਲਾਂ ਮੈਂ ਖਿੱਚੀ ਫਿਰ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਨਾ ਆਪਾਂ ਇੱਥੇ ਐਂਡ ਕਰਾਂਗੇ। ਤੇ ਹਾਂ, ਇਹ ਵਗ ਗਿਆ ਧੱਕੇ ਨਾਲ।
ਉਹ ਮੈਂ ਲੈ ਕੇ ਨਹੀਂ ਜਾਂਦਾ।
ਤੇ ਆਪਾਂ ਥੋੜੀ ਜੀ ਡੈਡੀ ਨੇ ਜਿਹੜੀ ਇੱਧਰ ਵੀ ਸਾਫ਼ ਨਹੀਂ ਆਉਂਦੀ ਫੋਟੋ, ਮੈਂ ਗੇੜੇ ਖਾਈ ਜਾਂਦੀ ਹਾਂ, ਮੈਂ ਕਿੱਧਰ ਸਾਫ਼ ਆਊਗੀ, ਇੱਥੇ ਇੱਥੇ ਸਾਫ਼ ਆਉਂਦੀ ਹੈ। ਤੇ ਥੋੜੀ ਜਿਹੀ ਕਲਿੱਪ ਭੇਜੀ ਹੈ ਡੈਡੀ ਨੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ, ਤੁਸੀਂ ਸਾਰੇ ਜਣੇ ਦੇਖਿਓ। ਤੇ ਇੰਨੇ ਜ਼ਿਆਦਾ ਟਰੈਕਟਰ ਫਿਰਦੇ ਆ ਜੀ, ਕੀੜੀਆਂ ਵਾਂਗੂ ਟਰੈਕਟਰ ਫਿਰਦੇ ਆ, ਬਹੁਤ ਜ਼ਿਆਦਾ ਟਰੈਕਟਰ ਹੈ। ਤੇ ਇਹ ਹੈਗਾ ਜੀ ਬਾਬਾ ਸੰਤ ਸੀਚੇਵਾਲ, ਸੀਚੇਵਾਲ ਹੀ ਹੈ ਪਹਿਲਾਂ, ਸੀਚੇਵਾਲ ਜੀ। ਤੇ ਜਮਾ ਬਿਆਸ ਦੇ ਜਮਾ ਕੋਲੇ, ਜਮਾ ਐਂ ਬਿਆਸ ਚੱਲੀਏ ਵਗੀ ਜਾਂਦੀ ਦਰਿਆ, ਤੇ ਜਮਾ ਕੋਲੇ ਪੂਰਾ ਤਕੜਾ ਬੰਨ ਲਾਇਆ। ਪਹਿਲਾਂ ਵੀ ਉਹ ਤਾਂ ਲੱਗਿਆ ਹੋਇਆ ਸੀ, ਹੋਰ ਉੱਚਾ ਕਰਤਾ ਪੂਰਾ। ਤੇ ਫੇਰ ਇੰਨੇ ਟਰੈਕਟਰ ਫਿਰਦੇ ਆ, ਮਿੱਟੀ ਚੱਕੀ ਜਾਂਦੇ ਆ ਜੀ, ਕੀ ਆਉਂਦਾ ਕਰਾਹੇ ਪਾਈ ਫਿਰਦੇ ਆ, ਵਿੱਚ ਹੀ ਜੇਸੀਬੀ ਫਿਰਦੀ ਆ ਤੇ ਵਿੱਚ ਹੀ ਉਹ ਡੋਲੂ ਜਿਹੇ ਕਰਾਹੇ ਹੁੰਦੇ ਆ ਜਿਹੜੇ, ਉਹ ਸਾਰੇ ਵੱਡੇ ਵੱਡੇ ਟਰੈਕਟਰ ਹੈ ਜੀ ਸਾਰੇ, ਜਿਹੜੇ ਟਰੈਕਟਰ ਵੀ ਰੋਕਦੇ ਹੁੰਦੇ ਆ ਹਨਾ, ਵੀ ਤੁਸੀਂ ਆਹ ਟਰੈਕਟਰਾਂ 'ਤੇ ਵੀ ਆਹ ਬੰਪਰ ਕਿਉਂ ਲਵਾਏ ਆ ਜਾਂ ਆਹ ਟਰੈਕਟਰ ਮੋਡੀਫਾਈ ਕਿਉਂ ਕਰਾਏ ਆ, ਆਹ ਟਾਇਰ ਕਿਉਂ ਪਾਏ ਆ, ਉਹੀ ਟਰੈਕਟਰ ਆ ਸਾਰੇ ਜਿਹੜੇ ਉੱਥੇ ਫਿਰਦੇ ਆ। ਤੇ ਬਾਕੀ ਜੀ ਪੰਜਾਬ ਹਰਿਆਣੇ ਦਾ ਜਦੋਂ ਏਕਾ ਹੋ ਜੇ ਹਨਾ, ਫਿਰ ਇਹ ਰੇਤਾ ਕੀ ਚੀਜ਼ ਆ, ਚੱਕ ਦੇਣਗੇ, ਟਰੈਕਟਰ ਬਹੁਤ ਜ਼ਿਆਦੇ ਆ। ਤੇ ਤੁਸੀਂ ਸਾਰੇ ਜਣੇ ਦੇਖਿਓ, ਜਾ ਵੀਡੀਓ ਪਾਵਾਂਗੇ, ਦੇਖਿਓ ਜ਼ਰੂਰ। ਨਾਲੇ ਐਂ ਜੇ ਹੋ ਜਾਂਦਾ ਹਨਾ ਵੀ ਚਲੋ ਤੁਸੀਂ ਵੀ ਦੇਖ ਲਿਆ ਕਿਸ ਤਰ੍ਹਾਂ ਉਹ ਵੀ ਰੇਤਾ ਮਿੱਟੀ ਚੱਕ ਰਹੇ ਆ ਹਨਾ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਡੈਡੀ ਨੂੰ ਕਿਹਾ ਸੀ, ਡੈਡੀ ਨੇ ਮੇਰੇ ਕਹਿਣ ਤੇ ਭੇਜਤੀ। ਕੱਲ੍ਹ ਤਾਂ ਫਿਰ ਡੈਡੀ ਨੇ ਕੁਛ ਨਹੀਂ ਭੇਜੀ ਵੀਡੀਓ ਕੋਈ, ਥੱਕ ਗਏ ਸੀ ਨਾ, ਕਿਉਂਕਿ ਫਿਰ ਜਾ ਕੇ ਫਿਰ ਗੁਰਦੁਆਰਾ ਸਾਹਿਬ ਰਹਿ ਰਹੇ ਆ ਉੱਥੇ। ਡੈਡੀ ਕਹਿੰਦੇ ਗੁਰਦੁਆਰਾ ਸਾਹਿਬ ਆਪਾਂ ਅਸੀਂ ਸਾਰੇ ਜਣੇ ਤੇ ਰਾਤ ਨੂੰ ਉੱਥੇ ਹੁੰਦੇ ਆ, ਕਹਿੰਦੇ ਟਰੈਕਟਰ ਵੀ ਆਪਣੇ ਉੱਥੇ ਹੀ ਹੁੰਦੇ ਆ ਤੇ ਟਰੈਕਟਰ ਡੇਰੇ 'ਚ ਹੁੰਦੇ ਆ ਤੇ ਡੈਡੀ ਹੋਰੇ ਗੁਰਦੁਆਰਾ ਸਾਹਿਬ ਹੁੰਦੇ ਆ।
ਤੇ ਚਲੋ ਜੀ, ਆਪਾਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਹੁਣ ਧਰ ਲਾਂ ਦਵਾ ਮੂੰਗੀ ਦੀ ਦਾਲ ਤੇ ਬਸ ਫਿਰ ਉਹਨੇ ਆਪਾਂ ਧਾਰਾਂ ਕੰਨੀ, ਇਹ ਤੋਂ ਬਾਅਦ ਉਹ ਵੀਡੀਓ ਲਾਵਾਂਗੇ, ਪੂਰੀ ਦੇਖ ਲਿਓ। ਤੇ ਸਾਰੇ ਭੈਣ ਭਰਾ, ਚਲੋ ਅੱਜ ਜਿਹੜਾ ਵੀ ਮੈਂ ਥੋੜਾ ਜਿਹਾ ਸੂਟ ਦਾ ਵਰਕ ਕਰਿਆ, ਦੱਸਿਓ ਕਿਵੇਂ ਦਾ ਲੱਗਿਆ। ਪਹਿਲੀ ਵਾਰ ਟਰਾਈ ਕਰਿਆ, ਪਰ ਮੈਨੂੰ ਉਹ ਹੁੰਦਾ ਜੀ, ਜਦੋਂ ਜਿਹੜਾ ਮੈਂ ਐਂ ਸੋਚ ਲਾਂ ਵੀ ਮੈਂ ਕਰਨਾ ਤੇ ਮੈਂ ਕਰ ਲੈਣੀ ਹੁੰਦੀ ਆ। ਇਹ ਚੀਜ਼ ਦੀ ਮੈਨੂੰ ਘੋਲ ਨਹੀਂ ਹੁੰਦੀ ਜਾਂ ਨਾ ਕੋਈ ਡਰ ਜਾ ਹੁੰਦਾ ਵੀ ਮੈਥੋਂ ਹੋਣਾ ਨਹੀਂ। ਜਦੋਂ ਮੈਂ ਮਤ ਲਾਂ ਵੀ ਹਾਂ ਮੈਂ ਇਹ ਕਰ ਲੂੰਗੀ ਤਾਂ ਹੋ ਜਾਂਦਾ। ਹਜੇ ਤਾਂ ਸਿੰਪਲ ਜਿਹਾ ਹੀ ਫਲਾਵਰ ਬਣਾਇਆ ਗਾ ਤੇ ਇਹ ਤੋਂ ਬਾਅਦ ਥੋੜਾ ਜਿਹਾ ਆਪਾਂ ਕੱਲ ਨੂੰ ਹੋਰ ਐਡ ਕਰਾਂਗੇ ਕੁਛ, ਹਜੇ ਮੋਤੀ ਵਗੈਰਾ ਉਹ ਵੀ ਲਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਇਸੇ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ the end ਕਰਦੇ ਹਾਂ। ਇਸ ਤੋਂ ਬਾਅਦ ਆਪਾਂ ਉਹ ਕਲਿੱਪ ਲਾਵਾਂਗੇ, ਸਾਰੇ ਜਣੇ ਦੇਖ ਲਓ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਉਹ ਆ ਗਿਆ ਆਪਣੇ ਵਾਲਾ ਟਰੈਕਟਰ, ਉਹ ਆਉਂਦਾ।